ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਇੱਕ ਵਾਰ ਫਿਰ ਤੋਂ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਚਲੋ ਜੀ, ਸ਼ੁਰੂਆਤ ਕਰੀਏ ਨਵੇਂ ਬਲੌਗ ਦੀ ਤੇ ਨਵੇਂ ਦਿਨ ਦੀ। ਸੋ ਟਾਈਮ ਤਕਰੀਬਨ ਹੋ ਗਿਆ ਦਸ ਵੱਜ ਚੁੱਕੇ ਨੇ। ਯੈਸ, ਦਸ ਵੱਜ ਚੁੱਕੇ ਨੇ ਤੇ ਆਪਾਂ ਅੱਜ ਰੈਡੀ ਸ਼ੈਡੀ ਹੋ ਕੇ ਚੱਲੇ ਆ ਮਲੇਰਕੋਟਲੇ ਨੂੰ। ਮੈਂ ਔਰ ਸ਼ਰਨ ਜਾ ਰਹੇ ਹਾਂ ਤੇ ਅਸੀਂ ਸੋਚਿਆ ਕਿ ਸਰਦੀ ਆ ਗਈ, ਥੋੜੀ ਸ਼ਾਪਿੰਗ ਉੱਥੋਂ ਕਰ ਲਈਏ। ਵੈਸੇ ਮਤਲਬ ਇੱਕ ਦੋ ਸਾਡੀਆਂ ਜ਼ਰੂਰੀ ਚੀਜ਼ਾਂ ਸੀ, ਅਸੀਂ ਕਾਫੀ ਦੇਰ ਦੀ ਉਹ ਲਿਖੀ ਬੈਠੀਆਂ ਸੀਗੀਆਂ ਤੇ ਉਹ ਅਸੀਂ ਉੱਥੋਂ ਹੀ ਲੈ ਕੇ ਆਉਣੀਆਂ ਸੀਗੀਆਂ, ਉਹ ਲੈਣ ਚੱਲੇ ਆ। ਤੇ ਕੀ ਕੀ ਖਰੀਦਦਾਰੀ ਕਰਦੇ ਉਹ ਤਾਂ ਚਲੋ ਤੁਹਾਨੂੰ ਨਾਲ ਦੀ ਨਾਲ ਦਿਖਾਉਂਦੇ ਰਹਾਂਗੇ। ਸੋ ਚਲੋ ਜੀ, ਫਿਲਹਾਲ ਤਾਂ ਸਾਡਾ ਸਾਢੇ ਨੌ ਦਾ ਟਾਈਮ ਸੀਗਾ, ਦਸ ਵੱਜ ਗਏ ਨੇ ਮੈਨੂੰ ਇੱਥੇ, ਤੇ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਚੱਲੀਏ ਫਿਰ ਆਪਾਂ ਉੱਧਰ ਨੂੰ। ਤੇ ਅਸੀਂ ਜਾ ਰਹੇ ਹਾਂ ਬਾਈ ਬੱਸ। ਪਹਿਲਾਂ ਤਾਂ ਇੰਦਰਜੀਤ ਸਾਨੂੰ ਛੱਡ ਕੇ ਆਉਣਗੇ ਸਰੀ ਜਾਂ ਡੇਹਲੋਂ, ਦੇਖਦੇ ਹਾਂ ਕਿੱਥੇ ਛੱਡ ਕੇ ਆਉਣਗੇ, ਫਿਰ ਜਾਂਦੇ ਹਾਂ ਬਾਈ ਬੱਸ ਮਲੇਰਕੋਟਲੇ ਨੂੰ।
ਪੰਤਾਲੀ ਸੌ।
ਕਰੇਪ ਚ ਬਾਟਮ।
ਲਓ ਵੀ
ਇਹ ਸਾਰਾ, ਬਾਕੀ
ਪਿਓਰ ਕਰੇਪ ਚ ਹੀ ਹੈ ਸਾਰੀ ਬਾਟਮ।
ਪਹੁੰਚ ਗਈ ਹਾਂ ਮਲੇਰਕੋਟਲੇ ਲੈਣ ਖੀਨ ਖਾਬ।
ਲੈਸਾਂ ਬਹੁਤ ਸੋਹਣੀਆਂ ਆ। ਵੀ ਪੀਸ ਬਹੁਤ ਸੋਹਣਾ, ਖੋਲ ਕੇ ਦਿਖਾਵਾਂ, ਰੰਗ ਪਾਵਾਂ।
ਦੇਖੋ ਡਿਜ਼ਾਈਨ
ਹੂੰ ਇਹ ਚ ਰੰਗ ਵੀ ਹੈਗੇ ਦੋ ਤਿੰਨ ਹੋਰ।
ਇਹਦਾ ਡਿਜ਼ਾਈਨ ਅੱਛਾ ਪੱਲੇ ਤੇ ਹੈ ਨਾ।
ਇਹਦਾ ਵੀ ਡੀਲ ਓਪਨ ਕਰ
ਇਹਦਾ ਵੀ ਇੱਕ ਪੀਸ ਖੋਲ ਦੋ।
ਇਹ ਪੁੱਛਣਾ ਇਹਦਾ ਕੀ ਰੇਟ ਕਿਹੜਾ ਕੱਲ ਆਇਆ ਨਵਾਂ?
ਇਹ ਵਾਲਾ ਆਪਣਾ ਆਪਣਾ ਚਾਰ ਚਾਰ ਜਾਂ ਬਿਆਲੀ ਸੌ ਦੇ ਵਿੱਚ ਵਿੱਚ ਹੋਣਾ।
ਇੰਨੀ ਰੇਂਜ ਕਲਰ
ਅੱਛਾ, ਇਹਦਾ ਨੈਕ ਵੀ ਆ।
ਹੂੰ ਹੂੰ ਬਹੁਤ ਸੋਹਣਾ ਬਣਾਇਆ।
ਬਹੁਤ ਸੋਹਣੇ, ਚਾਰ ਪੰਜ ਕਲਰ ਨੇ ਇਹ ਚ।
ਹੂੰ, ਘੈਂਟ ਆ ਨਾ।
ਹਾਂ, ਸੋਹਣਾ ਲੱਗਦਾ।
ਉਹਦੇ ਨਾਲੋਂ ਆਹ ਡਿਜ਼ਾਈਨ ਨਹੀਂ ਜ਼ਿਆਦਾ ਸੋਹਣਾ ਲੱਗਿਆ।
ਹਾਂ, ਇਹਦਾ
ਇਹ ਘੱਟ
ਇਹ ਅੱਜ ਦਾ ਟ੍ਰੈਂਡ ਹੈ ਜੀ, ਉਹ ਕੱਲ ਦਾ, ਬਸ
ਸੋਹਣਾ ਲੱਗਦਾ।
ਇਹ ਪੈਂਤੀ ਸੌ ਦਾ ਜੀ।
ਰੋ- ਰੋਜ਼ ਹੀ ਰੈਗੂਲਰ ਅਪਡੇਟ ਆਉਂਦੀ ਹੈ। ਆ ਦੇਖੋ ਇਹਦਾ ਘੇਰਾ ਕਿੱਡਾ
ਇਹ ਚ ਲਾਈਟ ਵੀ ਮਿਲ
ਤੇ
ਸੋਹਣਾ ਬਣਾਇਆ ਹੈ।
ਜਾਣਗਾ, ਡਾਰਕ ਮਾ ਡਾਰਕ।
ਇਹਦਾ ਗਲਾ ਵਿੰਗਾ ਹੀ ਹੈ ਕਿ ਵੈਸੇ ਇਹ ਸ਼ੇਪ ਤੇ
ਘੇਰਾ ਦੇਖੋ ਨਾ ਨਾ ਸ਼ੇਪ ਹੀ
ਬਲੈਕ ਤਾਂ ਨਹੀਂ ਪਾਉਣਾ ਤੁਹਾਨੂੰ?
ਗਲਾ ਦੀ ਘੇਰੇ
ਇਦਾਂ ਦਿੱਤੀ ਹੈ ਜੀ ਸਾਰੀ
ਸ਼ੇਪ ਇਹ ਦਿੱਤੀ ਹੋਈ ਆ।
ਟੇਢੀ ਦਿੱਤੀ ਹੋਈ ਨਾ।
ਸਾਰੀ ਸਾਰੀ। ਹਾਂਜੀ ਹਾਂਜੀ ਆ ਦੇਖੋ ਜੀ, ਬਾਟਮ ਦੇਖੋ ਕਿੰਨੀ ਪਿਆਰੀ ਬਾਟਮ ਦੇਖੋ ਇਹਦਾ ਕੱਪੜਾ
ਹਮ
ਹੂੰ
ਬਾਟਮ ਤੇ ਵੀ ਵਰਕ ਆਊਗਾ ਵੀ ਇਹਦੇ ਤੇ।
ਪਿਓਰ ਕਰੇਪ ਦਾ ਬਾਟਮ ਹੈ ਸਾਰੀ ਇਹ ਵਾਲੀ। ਦੁਪੱਟਾ ਵੀ ਪਿਓਰ।
ਪਿਓਰ ਕਰੇਪ ਦੀ ਸ਼ਿਮਰ ਦਾ ਦੁਪੱਟਾ।
ਇੱਕ ਤਾਂ ਰਾਣੀ ਕਲਰ ਆਈ ਇਹ ਚ, ਇੱਕ ਬਲੈਕ ਆ।
ਹੂੰ ਇਹਦਾ
ਬਲੈਕ ਵੀ ਲੈਣਾ ਤੁਹਾਨੂੰ।
ਇਹ ਅੱਜ ਆ ਵੀ ਸ਼ੌਪ ਕਰ ਲਿਓ ਪੈਂਤੀ ਗ੍ਰਾਮ ਤੇ ਇਸ ਤੋਂ ਖਾਈ ਇਹਦਾ ਸਾਰਾ
ਹਮ
ਕੱਪੜਾ ਚੈੱਕ ਕਰਿਓ ਇਹਦਾ, ਪਿਓਰ ਪੈਂਤੀ ਗ੍ਰਾਮ ਹੈ, ਲਾਈਟ weight ਹੁੰਦਾ ਹੈ, ਪੈਂਤੀ ਗ੍ਰਾਮ ਹੀ ਹੁੰਦਾ ਇਹਦਾ weight।
ਪੈਂਤੀ ਗ੍ਰਾਮ
ਗਾਇ ਪੀਸ ਬਹੁਤ ਸੋਹਣਾ।
ਬਾਈ ਗ੍ਰਾਮ ਦਾ ਦੁਪੱਟਾ।
ਪੂਰੇ ਸੂਟ ਦੇ
ਹੂੰ ਹੂੰ ਬਾਈ ਗ੍ਰਾਮ ਦਾ ਦੁਪੱਟਾ ਦੇਖਿਓ ਜੀ।
ਸਲਵਾਰ।
ਤੁਸੀਂ ਡਿਜ਼ਾਈਨਿੰਗ ਦੇਖਣੀ ਬਸ।
ਕਿਹੜੀ ਬੋਟਮ ਹਜੇ ਡਾਈ ਹੋਣੀ ਹੈ ਜੀ ਸਾਰੀ, ਕਿਉਂਕਿ ਬਿਨਾਂ ਉੱਤੇ ਹੀ ਆਉਂਦੇ ਨੇ ਇਹ ਤਾਂ ਬਾਹਰ ਆਏ ਤਾਂ ਪੈਕਿੰਗ ਹੋਈ ਪਿਆ ਸਾਰਾ ਸਾਰਾ।
ਆ ਕਲਰ ਹਟ ਗਏ ਆ, ਆ ਚੀਜ਼ ਬਹੁਤ ਸੋਹਣੀ ਆ।
ਹੂੰ ਹੂੰ
ਕਲਰ ਚਾਰਟ ਇਹਦਾ ਵੀ ਬਹੁਤ ਸੋਹਣਾ।
ਦੁਪੱਟਾ ਵੀ ਦੇਖੋ ਨਾਲ ਤੁਸੀਂ, ਐਨ ਹੈਵੀ।
ਹਮ
ਇਹ ਉਹ ਨਹੀਂ ਹੈਗਾ ਕਿ ਪੱਚੀ ਹਜ਼ਾਰ ਦਾ ਹੈ।
ਦੇਖੋ ਕਲਰ ਚਾਰਟ ਇਹਦਾ, ਜਿਵੇਂ ਸਪੈਸ਼ਲ ਸ਼ਗਨ ਵੇਅਰ ਚਾਹੀਦਾ ਹੁੰਦਾ ਨਾ, ਕਲਰ ਦੇਖੋ,
ਸਹੀ ਗੱਲ ਆ।
ਗਾਜਰੀ, ਰੈੱਡ, ਦੇਖੋ ਗ੍ਰੇ।
ਇਹਨਾਂ ਸਾਰਿਆਂ ਦੇ ਬਾਟਮਾਂ ਹਲੇ ਡਾਈ ਹੋਣੀਆਂ ਨੇ।
ਹੂੰ ਹੂੰ ਸਭ ਦੀ ਹੋਣੀ ਹੁੰਦੀ ਹੈ। ਕਲਰ ਚਾਰਟ ਦੇਖੋ ਤਾਂ ਕਿੱਦਾਂ
ਸੇਮ ਹੀ ਹੋਣਗੇ ਨਾਲ ਦੀ ਯੈਲੋ।
ਹੂੰ ਹੂੰ ਸੇਮ ਸੇਮ।
ਹੂੰ, ਕਰੇਪ ਚ ਹੈ।
ਇਹ 'ਚ ਵੀ ਰੰਗ ਹੈਗੇ ਹੋਰ
ਹੂੰ ਹੂੰ ਕਰੇਪ, ਪਿਓਰ ਕਰੇਪ ਚ, ਕਿਉਂਕਿ ਇਹਦਾ ਤਾਂ ਚਾਰਟ ਬਹੁਤ ਆਉਂਦਾ ਨਾ।
ਖੜਿਆ ਹੋਊਗਾ, ਲੈ ਕੇ ਦੇਖਿਓ ਦੁਪੱਟਾ ਜੀ ਇਹਦਾ,
ਦੇਖੋ ਇਹਦਾ ਕਲਰ ਚਾਰਟ
ਲਓ ਜੀ, ਦੇਖੋ ਇਹਨਾਂ ਦੀ ਬਾਟਮਾਂ ਹਜੇ ਡਾਈ ਹੋਣੀਆਂ ਨੇ।
ਉਹ ਸ਼ੀਸ਼ਾ ਲੱਗਿਆ, ਲੈ ਕੇ ਦੇਖੋ ਉਹਦਾ।
ਦੇਖੋ, ਕਲਰ ਚਾਰਟ
ਵਰਕ ਚੈੱਕ ਕਰੋ ਤੁਸੀਂ।
ਨਾ ਨਾ ਪਤਾ ਲੱਗ ਜਾਂਦਾ ਕਲਰ ਦਾ, ਹੋਰ ਕੁਛ ਨਹੀਂ ਨਾਲ ਫਰਕ ਪੈ ਨਹੀਂ।
ਕੋਈ ਵੀ ਲੈ ਲਓ ਇਹਦੇ ਚ, ਮਤਲਬ ਇਹ ਚੀਜ਼ ਆਪਾਂ ਕਸਟਮਾਈਜ਼ ਵੀ ਕਰਾ ਦਿੰਦੇ ਹਾਂ, ਮਤਲਬ ਰਿਪੀਟ ਤੇ।
ਉੱਪਰ ਕਲਰ ਦਾ ਪਤਾ ਲੱਗ ਜਾਂਦਾ ਥੋੜਾ ਮੋਟਾ।
ਓਕੇ, ਰਿਪੀਟ ਹੋ ਜਾਊਗਾ, ਮਤਲਬ ਅਗਰ ਕਿਸੇ ਨੂੰ
ਇਹ ਚ ਡਾਰਕ ਨੇ ਵੀਰੇ ਕਲਰ,
ਹੂੰ
ਸੇਮ ਸੇਮ ਵੀ ਚਾਹੀਦੇ ਆ,
ਬਲੈਕ ਕਲਰ ਇੱਕ ਰੰਗ ਤਿੰਨੇ
ਕਿਸੇ ਨੂੰ ਵੀ ਪਸੰਦ ਹੋਵੇ, ਰਿਪੀਟ ਕਰਾ ਦਾਂਗੇ।
ਰਿਪੀਟ ਵੀ ਹੋ ਜਾਏਗਾ ਇਹ ਵਾਲਾ ਪੀਸ।
ਡਾਰਕ ਕਲਰ ਨੇ ਵੀਰੇ।
ਦੇਖੋ ਕਲਰ ਚਾਰਟ ਦੇਖੋ ਸਾਰਾ ਇਹਦਾ, ਇਹ ਕਲਰ ਚਾਰਟ ਹੈ।
ਹੂੰ
ਇੱਕ ਆਹ ਵੀ ਦਿਖਾਵਾਂ ਤੁਹਾਨੂੰ, ਜਿਹੜਾ ਹੁਣ ਕੱਪੜਾ ਚੱਲਦਾ ਗਲਾਸ ਟਿਸ਼ੂ,
ਇਹ ਚਾਰ ਜੋ ਮੰਗੋ ਲਓ।
ਹੂੰ
ਇਹ ਗਲਾਸ ਟਿਸ਼ੂ ਦੇਖੋ ਵੀ,
ਵਾਓ, ਡਿਜ਼ਾਈਨ ਦੇਖ।
ਚੀਜ਼ ਚੈੱਕ ਕਰੋ। ਕਲਰ ਚਾਰਟ ਬੜਾ ਸੋਹਣਾ ਇਹਦਾ, ਸਾਰਾ ਸ਼ਗਨ ਦੇ ਚਾਰਟ ਹੈ ਇਹਦਾ। ਆਪਣੀ ਮਰਜ਼ੀ ਦੀ ਲੇਸ ਲਵਾ ਸਕਦੇ ਹੋ ਉਹਦੇ ਤੇ,
ਦੁਪੱਟਾ ਮੈਰੂਨ ਵੀ ਸੋਹਣਾ ਲੱਗੂ ਇਹਨੂੰ, ਹਨਾ?
ਕਲਰ ਦੱਸੋ ਕਿ ਬੰਦਾ ਨਾਲ ਉੱਪਰ ਰੈੱਡ ਦੇ ਕਢਾਈ ਲੈਣੀ ਹੈ ਨਾ, ਬਹੁਤ ਸੋਹਣਾ ਡਿਜ਼ਾਈਨ ਹੈ।
ਆਪਣੀ ਮਨ ਮਰਜ਼ੀ ਦੀ ਲੇਸ ਲਵਾ ਸਕਦੇ ਹੋ। ਦੇਖੋ ਕਲਰ ਚਾਰਟ ਇਹਦਾ ਵੀ ਦਿਖਾ ਦੂੰ ਸਾਰਾ। ਹਲੋ,
ਵਾਓ, ਇਹਦਾ ਦੇਖ ਕਿੰਨਾ ਸੋਹਣਾ ਕਲਰ ਆ।
ਦੇਖਿਓ ਕਲਰ ਚਾਰਟ,
ਹਨਾ, ਨਵੇਂ ਵਿਆਹ ਚ ਕਿੰਨੇ ਸੋਹਣੇ ਲੱਗਣ।
ਦੇਖੋ ਕਲਰ ਚਾਰਟ,
ਇੱਕ ਤੋਂ ਇੱਕ ਕਲਰ ਆ ਲਓ ਵੀਰੇ, ਆ ਵੀ ਦੇਖੋ ਕਲਰ।
ਹੂੰ ਆ ਤੁਹਾਡੇ ਰਸਟ ਨਾਲ ਦਾ ਕਲਰ ਹੈ।
ਕਲਰ ਚਾਰਟ ਦੇਖੋ ਇਹਦਾ ਸਾਰੇ।
ਹਾਂ, ਰਸਟ ਨਾਲ ਦਾ
ਹਾਂ, ਸਾਰੇ ਜੈਨੂਇਨ ਕਲਰ ਆਉਂਦੇ ਆ।
ਲੈ ਖੋਲ ਕੇ ਦਿਖਾ ਦਿੰਦਾ ਤੁਹਾਨੂੰ।
ਨਵਾਂ ਕੱਪੜੇ ਦੀ ਸ਼ਾਈਨ ਬਹੁਤ ਸੋਹਣੀ ਇਹਦੀ ਨਾ, ਕਲਰ ਦੀ ਵੀ ਬਹੁਤ ਗਰੰਟੀ ਆਉਂਦੀ ਇਹਦੀ।
ਬਹੁਤ ਸੋਹਣਾ।
ਇਹ ਚੀਜ਼ ਵੀ ਦੇਖਿਓ ਨਾਲ
ਦੇਖੋ,
ਇਹਨਾਂ ਦੀ ਬਾਟਮਾਂ ਵੀ ਡਾਈ ਹੋਣੀਆਂ ਨੇ ਜੀ।
ਹਾਂ, ਇਹਨਾਂ ਦੀ ਵੀ ਹਜੇ ਤਾਂ ਮਾਲ ਆਈ ਹੈ, ਤੁਹਾਨੂੰ ਦਿਖਾਈ ਹੈ ਪਹਿਲਾਂ ਖੋਲ ਕੇ, ਪਹਿਲਾਂ
ਪਾਇਆ ਨਹੀਂ ਹੈਗਾ, ਕਰਾਚੀ ਦਾ ਮੇਰੇ ਪਾਸ ਕਿਸੇ ਨੇ ਨਹੀਂ ਦਿੱਤਾ ਵਾ।
ਓਕੇ,
ਸਟੋਕ ਜੇ ਆਈ ਹੈ ਪਹਿਲਾਂ ਤਾਂ।
ਦੁਪੱਟਾ ਵੀ ਦੇਖਿਓ ਨਾਲ, ਸਿੰਪਲ ਜਿਹਾ ਨਹੀਂ ਹੈਗਾ, ਬੁੱਟੀ ਆ ਚਾਰੇ ਕੋਨਿਆਂ ਤੇ ਬੂਟਾ ਪਿੱਛੇ ਬਣੇ ਨੇ ਚਾਰ।
ਕਢਾਈ ਚੈੱਕ ਕਰੋ।
ਦੁਪੱਟੇ ਦਾ ਕੱਪੜਾ ਸੇਮ ਆ ਨਾ?
ਸੇਮ ਹੀ ਹੁੰਦਾ ਜੀ। ਹਾਂਜੀ, ਆਪਾਂ ਫਰਕ ਹੋਈ ਨਹੀਂ ਕਲਰ ਦਾ, ਸੇਮ ਨਾ ਬਣਾਈਏ ਆਪਾਂ।
ਖੀਨ ਖਾਤੇ ਖਾ ਵੀ ਮਿਲ ਜਾਂਦਾ।
ਸੇਮ ਤਾਂ ਡਾਈ ਨਹੀਂ ਹੋਣੀ ਕਲਰ ਪਲੇਨ।
ਇਹ ਵੀ ਬਾਟਮ ਵਰਕ ਨਾਲ ਹੈ।
ਹਾਂ ਹਾਂ, ਪਿਓਰ ਸਿਲਕ ਆ ਇਹ ਤਾਂ।
ਪ੍ਰਾਈਸ ਵੀ ਦੱਸ ਦਿਓ।
ਪ੍ਰਾਈਸ ਤਾਂ ਬਹੁਤ ਸਹੀ ਨੇ, ਤੁਸੀਂ ਕਢਾ ਲਿਓ, ਕੋਈ ਚੱਕਰ ਨਹੀਂ।
ਹੂੰ, ਦੱਸੋ ਵੀ ਇਹਦਾ ਕੀ ਆ, ਇਹਦਾ ਕੀ ਆ, ਜਿਵੇਂ ਅੰਜੂ
ਅੰਜੂ ਵਾਂਗੂ
ਉਹ ਆਪੇ
ਲੈਸ ਪ੍ਰਾਈਸ
ਕਹਿ ਦਿੰਦਾ।
ਉਹ ਬਸ ਜਿਹੜੇ ਨੂੰ ਘੱਟ ਕਹਿ ਦੇਵੇ, ਬਸ ਪਤਾ ਹੀ ਆ ਉਹਦਾ।
ਉਹੀ ਤਾਂ ਗੱਲ ਹੈ ਵੀਰੇ, ਦੋਨੋਂ ਰੇਟ ਚੀਜ਼ ਬਸ ਪਾਸੇ ਹੀ ਪੁੱਛਣਗੇ ਵੀਰੇ, ਹੈਂਡ ਦੇ ਕੰਮ ਨੇ।
ਹੁਣ ਪਤਾ ਕੀ ਹੈ, ਤੁਸੀਂ ਵੀਡੀਓ ਬਣਾ ਰਹੇ ਹੋ ਨਾ, ਸੁਣ ਲਓ, ਜਿਹੜੇ ਜਿਹੜੇ ਪਸੰਦ ਆ ਤੁਸੀਂ ਸਾਈਡ ਤੇ ਕੱਢ ਲਓ, ਕੋਈ ਨਾ ਰੇਟ
ਸੋਹਣਾ ਨਾ ਕਲਰ ਹਨਾ?
ਲਓ ਵੀ, ਇਹ ਚ ਇਹੀ ਕਲਰ ਆ, ਕਲਰ ਸੋਹਣਾ, ਚੱਕ ਦੇ
ਪੱਚੀ ਸੌ ਹੀ। ਇਹ ਚ ਰੰਗ ਇੱਕ ਹੋਰ ਹੈਗਾ,
ਕਰਨਾ ਸਾਈਡ ਤੇ ਕਰ ਦੋ।
ਕਰ ਲਾ।
ਕਰ ਦਈਏ ਲੋ।
ਲਓ ਵੀ, ਸ਼ਾਪਿੰਗ ਸਟਾਰਟ ਹੋ ਗਈ ਸਾਡੀ, ਡਨ ਹੋਣ ਲੱਗ ਗਏ।
ਇੱਕ ਰੰਗ ਹੋਰ ਪਿਆ ਆਹ ਤਿੰਨ ਰੰਗ ਨੇ ਇਹ ਚ।
ਆ ਇੱਕ ਉਹ ਨੀਚੇ ਕੱਢਿਆ ਸੀ ਇਹਨਾਂ ਨੇ, ਜਿਹੜਾ ਸੀ ਖੋਲਿਆ ਸੀ ਉਹ ਮੈਂ ਇਹਨਾਂ ਚੋਂ ਤਾਂ ਮੈਨੂੰ ਲੈਣਾ ਨੀ।
ਹਾਂਜੀ ਹਾਂਜੀ ਇਹਨਾਂ ਚ ਇਹਨਾਂ ਚ ਕਿਹੜਾ ਕਿਹੜਾ ਪਹਿਲਾਂ ਤਾਂ ਇਹ ਦੱਸੋ।
ਪੱਚੀ ਸੌ ਵਾਲੀ ਨੇ ਵੀਰੇ ਸਾਰੀ।
ਆਪਾਂ ਦੋਨਾਂ ਚ ਕਢਾਇਆ, ਅੱਜ ਤੱਕ ਖੀਨ ਖਾ ਵੀ ਲੈਣੀਆਂ ਸੀ।
ਬਸ ਹਾਂ, ਉਹ ਮਜ਼ਬੂਤ ਕਢਾਈ ਹੈ ਜੀ ਹੈਂਡ।
ਇਹ ਚ ਵੀ ਸੋਹਣਾ ਆ।
ਦੱਸੋ
ਬਾਕੀ ਲੈਣ ਕੁਛ ਆਉਂਦਾ ਬੰਦਾ,
ਇਹ ਤਾਂ
ਕਿਹੜਾ ਕਲਰ ਲੈਣਾ?
ਲੈ ਕੇ ਕੁਛ ਜਾਂਦਾ।
ਫਿਰ ਸੇਮ ਰੰਗ ਹੋ ਜੂ ਉਹਦੇ ਨਾਲ ਦਾ, ਇਹਨਾਂ ਚੋਂ ਉਹਨਾਂ ਚੋਂ ਕੋਈ ਕਰ ਦੋ, ਮਜੈਂਟਾ ਜਾਂ ਸਕਾਈ ਕਰ ਦੋ।
ਹਾਂ, ਕਲਰ ਦੇਖ ਲਓ ਬਸ, ਦੱਸੋ ਤੁਸੀਂ ਕਿਹੜਾ ਕਲਰ ਕਰੀਏ।
ਇਹ ਇਹ ਇਹੀ ਕਢਾਈ ਚ ਲੈਣਾ ਕਿ ਨੀਚੇ ਵਾਲੀ ਚ ਲੈਣਾ ਵਾ?
ਨਹੀਂ, ਇਹੀ ਕਢਾਈ
ਉਹਦੇ ਵਿੱਚ ਵੀ ਕਰ ਲਿਓ, ਉਹ ਅਲੱਗ ਦੇ ਵਿੱਚ ਕਰ ਲਿਓ ਉਹਦੇ ਚ।
ਆਹ ਕਰ ਦੋ ਹਨਾ, ਫਰੋਜੀ ਲਈ ਜਾਂਦੇ ਹੁਣ ਆਪਾਂ।
ਜਾਣ ਦੇ ਤੂੰ।
ਇਹ ਤਾਂ ਹੁੰਦੀ ਨੇ ਕਲਰ ਤਾਂ।
ਇਹਨਾਂ ਚੋਂ ਕਿਹੜਾ ਲੈ ਲਓ?
ਜਦੋਂ ਵੀ ਆਪਾਂ ਇੱਥੇ ਆਈਦਾ ਨਾ,
ਇਹ 'ਚ ਹੈਗਾ ਮਾਸਟਰ ਕਲਰ।
ਆਹ ਕਰ ਦੋ।
ਵੱਡਾ ਸਾਰਾ ਬਿੱਲ ਬਣਾ ਕੇ ਜਾਈਦਾ ਹੈ।
ਆਹੀ ਲੈਣਾ ਗ੍ਰੇ ਵਾਲਾ?
ਗ੍ਰੇ
ਗ੍ਰੇ ਲਈਏ ਕਿ ਆਹ ਲਈਏ? ਨਹੀਂ, ਆਹ ਨਹੀਂ ਲੈਂਦੇ, ਉਹ
ਨਾ
ਤੂੰ ਦੇਖ ਲੈ।
ਪਰਪਲ ਲੈ ਲੈਂਦੇ ਆ।
ਨਾ, ਇਹ ਉਹ ਨਹੀਂ ਹੈਗੀ ਕਰੇ ਵੀ। ਇਹ
ਪਰਪਲ ਕਲਰ ਸੋਹਣਾ।
ਪਰਪਲ ਕਰ ਦੋ।
ਦਸ ਦਾ ਸੂਟ ਟਾਪ ਦਾ ਲਾਈਨਿੰਗ ਲਾਓ ਇਹਦੇ ਨੀਚੇ ਤੁਸੀਂ, ਫੁੱਲ ਵੈਨ ਨਾ ਲਾਓ
ਲਓ ਜੀ,
ਲਓ ਜੀ, ਪਰਪਲ ਹੋ ਗਿਆ
ਕਦੇ ਵੀ।
ਪਰਪਲ ਕਰਤਾ।
ਤੁਹਾਡਾ ਜੀ।
ਸੂਟ ਫੜ ਕੇ ਥੋੜਾ ਜੁਰਮਾਨਾ ਜਵਾਬ ਦੇਣਾ ਦੱਸੋ।
ਹੱਦ ਤਾਂ ਅਸੀਂ ਰੇਟ ਵੀ ਨਹੀਂ ਪੁੱਛਿਆ, ਵੀਰਾ ਕਹਿੰਦਾ ਆਪੇ ਲੱਗ ਜਾਣਾ ਸਹੀ ਸਹੀ।
ਤੁਹਾਨੂੰ ਪਤਾ ਤੁਸੀਂ ਕਿਹੜਾ ਪਹਿਲੀ ਵਾਰ ਆਏ ਹੋ, ਰੇਟ ਤਾਂ ਆਪਾਂ ਨੇ ਤੁਹਾਨੂੰ ਲਾ ਹੀ ਦੇਣਾ।
ਹਾਂ, ਸਹੀ ਗੱਲ ਆ।
ਬਿੱਲ ਬੁੱਕ ਤੁਹਾਡੀ, ਰੇਟ ਚੱਕ ਕੇ ਭਰ ਲਿਓ ਤੁਸੀਂ ਆਪਣਾ।
ਆਹ ਕਲਰ ਲੈਣਾ ਵਾ ਇਹਦੇ ਚ?
ਇਹਨਾਂ ਚੋਂ ਦੇਖ ਲੈ,
ਉਹ ਦੇਖੋ ਨਾਲ ਉਹ ਸਾਰਾ ਲੈਣ ਗਿਆ, ਉਹ ਦੇਖੋ ਚਾਰ ਪੰਜ ਸੌ ਖਾਤੇ ਅੰਦਰ ਹੋਰ ਨੇ ਧੰਨੇ ਦੇ।
ਇਹਨਾਂ 'ਚ ਦੇਖੋ ਜਿਹੜੀ ਅਸਲ ਚੀਜ਼ ਲੈਣਾ ਹੈ ਤੁਸੀਂ। ਚਲੋ ਲੈਣ ਕੁਛ ਆਇਓ, ਲੈ ਕੇ ਬੰਦਾ ਕੁਛ ਜਾਂਦਾ ਨਾਲ।
ਕਲਰ ਇਹਨਾਂ ਚ ਕਿਹੜਾ ਲਈਏ?
ਦੇਖ ਲੈ।
ਔਰੇਂਜ ਲਈਏ ਕਿ ਆਹ ਲਈਏ?
ਸਿਲੈਕਟ ਕਰ ਲਓ ਜਿਹੜਾ ਚਾਹੀਦਾ ਤੁਹਾਨੂੰ ਲੈ ਲਓ।
ਮੈਂ ਤਾਂ ਕਨਫਿਊਜ਼ ਹਾਂ, ਤੂੰ ਦੇਖ ਲਾ।
ਆਹ ਕਲਰ ਅੱਡ ਜਿਹਾ ਆਉਂਦਾ, ਰਸਟ ਜਿਹਾ ਨਹੀਂ ਆਉਂਦਾ, ਅੱਡ ਜਿਹਾ ਕਲਰ ਇਹ।
ਇਹ ਉਹ ਮੇਰੇ ਨਾਭੀ ਨਾਲ ਦਾ ਤਾਂ ਨਹੀਂ ਹੋ ਜੂ
ਕਿਹੜੇ ਨਾਭੀ ਨਾਲ ਦਾ?
ਜਿਹੜਾ ਮੈਂ ਇੱਕ ਦਿਨ ਪਾਇਆ ਸੀ?
ਇਹ ਉਹਦੇ ਚ ਆਉਂਦਾ ਆ ਵੀਰੇ, ਆ ਕਰ ਦੇ।
ਇਹ ਨੌ ਨੰਬਰ ਤੋਂ ਕਹਿੰਦੇ ਹੈ
ਉਹ ਕੱਪੜਾ ਹੋਰ ਹੋਊਗਾ। ਇਹ ਖੀਨ ਖਾਬ ਆ ਗਿਆ,
ਹੂੰ ਉਹ ਤਾਂ ਉਹ
ਤੇਰਾ ਨੌ
ਇਹ ਖੀਨ ਖਾਬ ਆ ਗਿਆ।
ਤਾਂ ਕਰੇਪ ਆ।
ਬਾਕੀ ਨਹੀਂ ਆਪੇ ਲਾ ਲਓ ਭਾਈ, ਕਿੰਨਾ ਪੈਸਾ
ਖੀਨ ਖਾਬ।
ਆ ਲੈਣਾ ਫਰੋਜ਼ੀ।
ਚੀਜ਼ ਵੀਰੇ ਪਾਈ ਤੁਸੀਂ ਨਾ ਪੁੱਛੀ ਨਾ, ਫਿਰ ਤੁਸੀਂ ਸਾਨੂੰ ਆ ਕੇ
ਹੂੰ
ਇਹਦੇ ਵਿੱਚ ਰੰਗ ਕਿਹੜੇ ਨੇ?
ਤਿੰਨ ਸ਼ੇਡ ਹੈ, ਤਿੰਨੇ ਸ਼ੇਡ ਟੌਪ ਦੇ ਨੇ।
ਤਿੰਨੇ ਦਿਖਾਇਓ, ਦੂਜੇ ਸ਼ੇਡ ਵੀ ਦਿਖਾਇਓ ਇਹਦੇ।
ਇਹ ਤਾਂ ਆਨਸਰ ਸੋਲਡ ਆਊਟ ਹੋ ਜਾਂਦਾ ਇਸ ਟਾਈਮ।
ਨਾ ਮਸਲੀਨ ਟਾਪ ਹੈ ਤਾਂ ਇਹ ਸੂਟਾਂ ਨਹੀਂ ਲੱਗਿਆ ਹੁੰਦਾ ਹੁੰਦਾ ਔਰ
ਸ਼ੀਨ ਖਾਬ ਦੀ ਡਿਮਾਂਡ ਕਿਉਂਕਿ ਜ਼ਿਆਦਾ, ਬਹੁਤ ਜ਼ਿਆਦਾ ਨਹੀਂ ਜੀ ਇਸ ਵਾਰ।
ਆ ਤਾਂ ਆਪਾਂ ਲੈ ਲਿਆ ਦੂਏ ਚ।
ਯੈਲੋ ਤਾਂ ਲੈ ਲਿਆ, ਆਹ ਲੈ ਲਓ, ਆਹ ਕਰ ਦਿਓ
ਹਾਂ, ਇਹ ਹੋ ਗਿਆ।
ਸਾਈਜ਼ ਤਾਂ ਨਹੀਂ ਤੁਹਾਨੂੰ ਕੀ ਉਹ ਖਰਾਬ ਹੋ ਗਿਆ ਇਹ?
ਹਨਾ।
ਮਜੈਂਟਾ ਕਰ ਦਈਏ ਜੀ ਇੱਕ।
ਹਲੇ ਲੈ ਨਹੀਂ
ਠੀਕ ਹੈ ਲਓ ਜੀ, ਇੱਕ ਮਜੈਂਟਾ ਡਨ ਹੋ ਗਿਆ ਤੁਹਾਡਾ।
ਕਰ ਦੋ ਜੀ, ਢੇਰ ਲੱਗ ਗਿਆ ਸਾਡਾ।
ਇਹ ਉਹੀ ਲੱਗੂਗਾ ਨੀਚੇ
ਬਾਕੀ ਚਲੋ ਹੁਣ ਸਾਈਡ ਤੇ ਕੁਝ ਹੋਰ ਕੋਈ ਨਵੀਂ ਚੀਜ਼ ਆਈ ਉਹ ਦਿਖਾ ਦਿਓ।
ਉਹ ਮੈਨੂੰ ਪਤਾ ਹੀ ਇਹ ਉਹੀ ਆ,
ਵੈਲਵਟ ਕੰਨੀ ਨੂੰ ਹੋਲੀਏ ਥੋੜਾ ਜਿਹਾ
ਵੈਲਵਟ ਵੀ ਦਿਖਾਉਂਦੇ ਆ ਤੁਹਾਨੂੰ, ਦਬਕੇ ਦੇ ਵਰਕ ਵਾਲੀ ਦਿਖਾਈ ਆ, ਇਹ ਦੱਸੋ ਤੁਹਾਨੂੰ।
ਤੁਹਾਨੂੰ ਵਧੀਆ ਕੱਪੜੇ ਨਾਲ ਦਾ ਦੇਣਾ। ਇਹ ਨੀਚੇ ਲਾ ਲਈ, ਉਹ ਡਾਈ ਕਰਾ ਲਈ ਸੇਮ ਨਾਲ ਵਾਈਟ
ਦਿਖਾ ਦਿਓ ਬਸ।
ਦਬਕੇ ਦੇ ਵਰਕ ਵਾਲੀ ਦਿਖਾਉਂਦੇ ਤੁਹਾਨੂੰ ਵੈਲਵਟ।
ਕਲਰ ਕਿਤੋਂ ਵੀ ਨਹੀਂ ਮਿਲਣਾ ਵੀਰੇ ਤੁਹਾਨੂੰ, ਪੂਰੀ ਮਾਰਕੀਟ ਘੁੰਮ ਲਈ। ਸੋਹਣਾ ਰੰਗ ਇਹ ਨਵੇਂ ਨਵੇਂ ਕਲਰ ਆਪਾਂ ਹਮੇਸ਼ਾ ਲਾਉਂਦੇ ਤੁਹਾਨੂੰ।
ਲਓ ਵੀ, ਚਾਹ ਪਾਣੀ ਪੀ ਕੇ ਅਗਲੀ ਕਲੈਕਸ਼ਨ ਵੱਲ ਨੂੰ ਹੋ ਗਿਆ। ਆਹ ਦੇਖੋ ਕਿੰਨੇ ਕਮਾਲ ਦਾ ਸੂਟ ਆ, ਇੰਨਾ ਸੋਹਣਾ ਦੁਪੱਟਾ ਨਾ ਇਹਦਾ,
ਬਹੁਤ ਪ੍ਰੀਮੀਅਮ ਕੁਆਲਿਟੀ ਹੈ ਵਾਲੀ ਸਾਰੀ।
ਹੈਂਡ ਵਰਕ ਦਾ ਕੰਮ ਆ, ਤੁਹਾਡਾ ਘੇਰਾ ਵੀ ਐਨ ਟੋਪ ਲਾਊਗਾ ਦਿਲ।
ਅੱਜ ਕੱਲ ਡਿਮਾਂਡਡ ਚੀਜ਼ ਵੀ ਖੋਲਦੇ ਕੋਈ ਆਪਾਂ ਫਿਰ
ਹਲੋ,
ਬਹੁਤ ਸੋਹਣਾ। ਇਹਦੇ ਤੇ ਦਬਕੇ ਦਾ, ਸਿੱਪੀ ਦਾ
ਆਹ ਚੀਜ਼ ਵੀ ਦਿਖਾ ਦਈਏ।
ਟਾਪ ਕਾ ਲਾਈਨਿੰਗ ਲਾਈ ਉਹ ਨੀਚੇ
ਦੇਖੋ, ਆ ਬੜੀ ਡਿਮਾਂਡਡ ਚੀਜ਼, ਜਿਵੇਂ ਗਰਲੀ ਦੀ
ਬਹੁਤ ਸੋਹਣਾ ਵਰਕ ਹੋਇਆ ਹੋਇਆ।
ਟਾਪ ਦਾ ਸਾਢੇ ਤਿੰਨ ਸੌ ਦਾ ਜੀ, ਪੰਜ ਮੀਟਰ ਉਹ ਲਾਈਓ ਕੁਛ ਵੀ ਹੋਵੇ ਇੱਥੇ
ਡਿਮਾਂਡ ਰਹਿੰਦੀ ਹੈ ਨਾ, ਸਿੰਪਲ ਸੋਪਰ ਲਹਿੰਗੇ ਨਾਲ।
ਹੂੰ
ਬੈਠੇ ਆਪਾਂ।
ਇੱਕ ਪੀਸ ਸ਼ਿਮਰ ਦੇ ਉੱਤੇ, ਕੋਈ ਕਰੇਪ ਦੇ ਉੱਤੇ ਨਹੀਂ ਹੈਗਾ ਵਾਲਾ।
ਟਾਪ ਤਾਂ ਬਿਨਾ ਕੋਈ
ਇਹਦੀ ਸ਼ੋਰਟ ਸ਼ਰਟ ਹੈ ਇਹਦੀ।
ਟਾਪ ਟਾਪ ਦਾ ਹੀ ਫਰਕ ਹੁੰਦਾ ਜੀ।
ਦੇਖੋ ਪੀਸ ਦੀ ਲੁੱਕ,
ਹਾਂ, ਬਹੁਤ ਸੋਹਣਾ ਇਹ ਵੀ।
ਲੁੱਕ ਦੇਖੋ। ਇਹਦਾ ਦੁਪੱਟਾ ਫੋਰ ਸ਼ੇਡ
ਫੇਰ ਦੇਖੋ ਟਾਪ ਤੇ ਉਹ ਕੁਛ ਹਿੱਲ ਗਿਆ।
ਕੰਟਰਾਸਟ ਹੈ ਨਾ।
ਗਲਾਸ ਔਰਗੈਂਜਾ ਦੁਪੱਟਾ ਇਹਦਾ,
ਹੂੰ ਸੋਹਣਾ ਨਾ ਕੰਟਰਾਸਟ।
ਹੂੰ
ਸਭ ਤੋਂ ਨਵਾਂ ਰੰਗ ਨਹੀਂ ਜਿਹੜਾ ਲਾਈਨਿੰਗ ਖੋਲੀ ਆ।
ਗਲਾਸ ਔਰਗੈਂਜਾ ਦੁਪੱਟਾ। ਕੁਆਲਿਟੀ ਦੇਖੋ,
ਲਓ ਵੀ,
ਨਾ ਨਾ, ਇੱਕ ਹੀ ਇਹ ਚ ਇਹ ਚ ਇੱਕ ਡਿਜ਼ਾਈਨ ਹੋਰ ਆ, ਹੈਵੀ ਆ ਫਰੰਟ ਤੇ ਥੋੜਾ ਜਿਹਾ।
ਪੂਰੀ ਜੈਨੂਇਨ ਕੁਆਲਿਟੀ ਆਉਂਦੀ ਹੈ
ਵਰਕ ਚੈੱਕ ਕਰੋ, ਬਹੁਤ ਸੋਹਣਾ
ਇਹਦੇ ਚ।
ਆ ਆ
ਵਰਕ ਹੋਇਆ ਹੋਇਆ।
ਜਿਵੇਂ ਨਾਰਮਲ ਰੇਂਜ, ਜਿਵੇਂ ਅੱਜ ਕੱਲ ਰਸਟ ਕਲਰ ਦੀ ਡਿਮਾਂਡ ਰਹਿੰਦੀ ਹੈ ਨਾ,
ਆ ਹੁੰਦੇ ਵੀਰੇ ਡਰੈਸਾਂ ਦਾ ਕਲਰ।
ਤੇ ਰੈਂਟ ਤੇ ਦਿੰਦੇ
ਇਹ ਨਹੀਂ ਰੈਂਟ ਤੇ, ਉਹ ਉੱਪਰ ਜਾ ਕੇ ਕਰਾਂਗੇ ਤਾਂ ਰੇਟ ਲੱਗਦਾ ਰੇਟ ਤੇਰਾਂ ਹਜ਼ਾਰ, ਚੌਦਾਂ ਹਜ਼ਾਰ, ਅੱਠ।
ਪੰਜ ਮੀਟਰ ਸੂਟ ਵੀ ਹੈ ਵਿਦ ਲਹਿੰਗਾ ਵੀ। ਹਲੋ ਜੀ, ਇਹਦਾ ਫੁੱਲ ਫਲੇਅਰ ਆਂਦਾ। ਹਲੋ ਜੀ, ਦੇਖੋ, ਪੰਜ ਮੀਟਰ ਸੂਟ ਵੀ ਬਣੂਗਾ ਨਾਲ ਲਹਿੰਗਾ ਵੀ ਹੈ।
ਫੁੱਲ ਫਲੇਅਰ ਲਹਿੰਗਾ।
ਸ਼ਰਾਰਾ ਬਣ ਜੂ, ਉਹਦੇ ਵਿੱਚ ਸਿਲਾਈ ਲੱਗ ਜਾਂਦੀ ਆ।
ਜਿਹੜਾ ਨੀਚੇ ਦਿਖਾਇਆ ਸਕਾਈ ਜਿਹਾ, ਇਹਦੇ ਵਿੱਚ ਕਲਰ ਹੋਰ ਹੈਗਾ ਕੰਟਰਾਸਟ ਚ?
ਨਹੀਂ, ਸੋਲੋ ਤੁਹਾਡੇ ਪਾਏ ਤਾਂ ਤੁਹਾਡੇ ਹੀ ਪਾਏ ਹੋਣਾ ਹੈ, ਸੈਕਿੰਡ ਤੇ ਕਿਸੇ ਤੇ ਨਹੀਂ ਹੋਣਾ ਇਹ ਚੀਜ਼। ਇਹ ਸੂਟ ਫ੍ਰੀ,
ਜੇ ਕਿਸੇ ਤੇ ਲੱਭ ਗਿਆ।
ਫਿਰ ਫਿਰ ਪੈਸਾ ਦੀ ਪੇਮੈਂਟ ਵਾਪਸ ਕਰੋਗੇ?
ਸੂਟ ਫ੍ਰੀ ਤੁਹਾਨੂੰ। ਹਾਂ ਹਾਂ ਹਾਂ, ਸੂਟ ਫ੍ਰੀ। ਇੱਕ ਇੱਧਰ ਪੀਸ ਦੀ ਲੁੱਕ ਨਾ, ਅਸੀਂ ਬਸ ਨਾਲ ਹੀ ਤੁਸੀਂ ਜਿੱਥੇ ਵੀ
ਅਸੀਂ ਲੈਣ ਆਵਾਂਗੇ ਕਿ ਤੁਸੀਂ ਪੈਸੇ ਦੇਣ ਆਓਗੇ ਸਾਨੂੰ ਤੇ?
ਗੂਗਲ ਪੇ ਉੱਥੇ ਫੋਟੋ ਪਾ ਦੇਣੀ ਆਪਾਂ ਇਹਨਾਂ ਨੂੰ ਕਿਸੇ ਨਾਲ ਦੇ ਦੀ।
ਕੁਝ ਖਾਂਦੇ ਪੀਂਦੇ ਗੂਗਲ ਪੇ ਕਰਾ ਲਓ ਜੀ ਆਪਣਾ। ਹਾਂਜੀ,
ਹਾਂ,
ਲਓ ਜੀ, ਬਹੁਤ ਸੋਹਣੀ ਲਹਿੰਗੇ ਦੀ ਕਲੈਕਸ਼ਨ ਵੀ ਸ਼ਾਰਟ ਕੁੜਤੀ ਦੇ ਨਾਲ ਤੁਹਾਨੂੰ ਮਿਲ ਜੂ ਇੱਥੋਂ।
ਡਿਜ਼ਾਈਨ ਵਾਧੂ ਮਿਲ ਜਾਣਗੇ ਤੁਹਾਨੂੰ ਇਸ ਚੀਜ਼ ਦੇ ਵਿੱਚ।
ਡਿਜ਼ਾਈਨ ਵੀ ਵਾਧੂ ਤੇ ਰੇਟ ਬਹੁਤ ਹੀ ਜਾਇਜ਼।
ਸਭ ਤੋਂ ਸੋਹਣਾ ਰੰਗ ਹੈ ਜੀ ਉਹ।
ਪੁੱਛੇ ਹੈ ਨਹੀਂ ਆਪਾਂ।
ਮਤਲਬ ਜੇ ਚੀਜ਼ ਅੱਛੀ ਲੈਣੀ ਆ,
ਕੁਛ ਕੋ ਹੋਰ ਨਿਊ ਚੀਜ਼ ਆਈ ਹੈ ਕੋਈ?
ਇਹ ਤਾਂ ਮਰਜ਼ੀ
ਤਾਂ ਉਹਨਾਂ ਕੁ ਰੇਟ ਭਰਨ ਲੱਗੇ ਤੁਹਾਨੂੰ ਦੁੱਖ ਨਹੀਂ ਲੱਗਣਾ ਜਿੰਨੀ ਚੀਜ਼ ਤੁਹਾਨੂੰ ਵਧੀਆ ਮਿਲ ਜਾਣੀ ਆ।
ਨਿਊ ਡਿਜ਼ਾਈਨ।
ਉਹ ਤੁਹਾਡੇ ਲਈ ਇੱਕ ਚੀਜ਼ ਹੈ, ਇਹ ਚੈੱਕ ਕਰਿਓ ਤੁਸੀਂ। ਪੈਂਤੀ ਗ੍ਰਾਮ ਦਾ ਦੁਪੱਟਾ, ਇਹਦੇ ਨਾਲ ਦਬਕੇ ਦਾ ਕੰਮ ਹੈ।
ਇਹ ਆਹ ਚੀਜ਼ ਘੈਂਟ ਆ, ਆ ਘੈਂਟ ਆ।
ਹੈਂ, ਪਸੰਦ ਆ ਗਈ ਭਾਈ ਇੱਧਰ।
ਤੁਹਾਡੇ ਵੇਅਰ ਕੀਤੀ ਹੋਊਗੀ ਨਾ ਚੀਜ਼, ਤੁਹਾਡੀ ਪਾਈ ਹੋਣੀ ਹੈ ਚੀਜ਼ਾਂ ਇਦਾਂ ਦੀਆਂ ਨੇ।
ਆ ਖੁੱਲ੍ਹਦਾ ਦਾ ਸੂਟ।
ਚੀਜ਼ ਚੈੱਕ ਕਰਿਓ।
ਹੂੰ
ਹੂੰ।
ਹਲੋ ਜੀ, ਦੁਪੱਟਾ ਦੇਖਿਓ ਇਹਦਾ, ਪਿਓਰ ਪੈਂਤੀ ਗ੍ਰਾਮ ਦਾ,
ਆ ਦੇਖੋ ਆ ਆ ਦੇਖਿਓ, ਪੈਂਤੀ ਗ੍ਰਾਮ ਮਿਲੂਗਾ ਆਪਾਂ ਇਹ ਜਿਹੜੇ
ਪਿਓਰ ਪੈਂਤੀ ਗ੍ਰਾਮ ਦਾ ਦੁਪੱਟਾ ਇਹਦਾ।
ਲਓ ਵੀ
ਦਿੰਦੇ ਆਪਾਂ
ਨਹੀਂ, ਉਹ ਕਹਿੰਦੀ ਇੱਕ ਦੂਜੇ ਦੇ ਸਿਰ ਤੇ ਦੁਪੱਟਾ ਨਹੀਂ ਲੈ
ਤੇ ਕੰਮ ਦਿਖਾਓ।
ਵਰਕ ਚੈੱਕ ਕਰੋ।
ਕੇ ਦੇਖੀਦਾ ਦੇਖਦਾ।
ਇਹ ਤਾਂ ਲਾਈਟ weight ਹੈ ਜੀ ਬਹੁਤ ਜ਼ਿਆਦਾ।
ਉਹ ਤਾਂ ਹੋਰ ਰੰਗ ਹੈ ਜੀ।
ਇਹਦੇ ਚ ਕਲਰ ਚੁਆਇਸ ਵੀ ਮਿਲ ਜਾਣਗੇ ਤੁਹਾਨੂੰ।
ਦੇਖ ਲਓ, ਆਪ ਹੀ ਲੈ ਕੇ ਦੇ ਲਓ।
ਲੈ ਕੇ ਦੇਖਿਓ ਕਿੱਡਾ ਲਾਈਟ weight ਹੈ।
ਲਓ ਵੀ ਇੱਥੇ ਤੁਹਾਨੂੰ ਰੋਜ਼ ਨਵੀਂ ਕਲੈਕਸ਼ਨ ਮਿਲਣੀ ਆ, ਰੋਜ਼ ਡੇਲੀ ਦੀ ਡੇਲੀ ਆਉਂਗੇ ਨਵੀਂ ਤੋਂ ਨਵੀਂ।
ਉਹ ਲੈ ਗਈਆਂ ਸੂਟ ਕਿ ਅੱਧੇ ਚ ਨਹੀਂ ਗਈਆਂ?
ਦੇਖੋ ਜੀ, ਚੈੱਕ ਕਰੋ ਪੈਂਤੀ ਗ੍ਰਾਮ ਤੇ ਲੈ ਕੇ ਦੇਖੋ ਦੁਪੱਟਾ, ਦੇਖੋ ਪੀਸ,
ਚੈੱਕ ਕਰੋ ਦੁਪੱਟੇ ਦਾ ਵਰਕ ਚੈੱਕ ਕਰੋ। ਹੁਣ ਅਸੀਂ ਹੋ ਗਏ ਖੜੇ, ਹੁਣ ਲੈ ਲੈ ਕੇ ਦਿਖਾਵਾਂਗੇ।
ਕੁਆਲਿਟੀ ਚੈੱਕ ਕਰਿਓ ਜੀ। ਤੁਹਾਨੂੰ ਅਗਲਾ ਪੁੱਛੇਗਾ ਪਾਇਆ ਵੇਅਰ ਕੀਤੀ ਵੀ ਹਾਂ ਸੂਟ ਪਾਇਆ ਕੁਛ ਤੁਸੀਂ।
ਯੈਲੋ ਤੇ ਤਾਂ ਮੇਰੀ ਉਹੀ ਅੱਖ ਖੜ ਜਾਂਦੀ ਆ।
ਦੇਖੋ ਤਾਂ ਪੀਸ, ਤੁਹਾਨੂੰ ਅਗਲਾ ਨੇੜੇ ਹੋ ਕੇ ਨਾ ਪੁੱਛ ਕੇ ਗਿਆ ਨਾ, ਫਿਰ ਦੱਸਿਓ ਵੀ ਹਾਂ ਸੂਟ ਬਣਵਾਇਆ, ਬ- ਬਣਵਾਈ ਪੁੱਛੂਗਾ, ਇਹ ਨਹੀਂ ਕਹੂਗਾ ਵੀ ਰੈਡੀ ਹੋਇਆ ਹੈ।
ਦੇਖੋ ਬਈ,
ਦੇਖੋ ਇੱਧਰ ਵੀ
ਮੈਂ ਕਹਿੰਦੀ ਆਪਾਂ ਜੋਬਨ ਹੁਣਾਂ ਦੇ, ਦੀਪ ਹੁਣਾਂ ਦੇ ਵਿਆਹ ਦੀ ਹੁਣੀ ਸ਼ਾਪਿੰਗ ਕਰਕੇ ਰੱਖ ਲੈਂਦੇ ਆ।
ਆ ਸਹੀ ਗੱਲ ਆ।
ਟਾਈਮ ਤੇ ਖਰੀ ਹੋਣੀ ਆ ਕਿ ਨਹੀਂ ਹੋਣੀ।
ਹਲੋ, ਇੱਧਰ ਦੇਖੋ, ਹੁਣ ਦਿਖਾਓ, ਇੱਧਰ ਘੁੰਮ ਕੇ
ਟਾਈਮ ਤੇ ਵੀਰੇ ਨੇ ਹੋਰ ਵਧੀਆ ਕੱਢ ਦੇਣੇ ਨੇ, ਫਿਰ ਕਹਾਂਗੇ ਲੈ ਉਦੋਂ ਹੀ ਲੈ।
ਲੈ ਵੀ ਦੇਖੋ।
ਇੱਧਰ ਨੂੰ ਕਰਿਓ।
ਦੇਖੋ ਤਾਂ ਪੀਸ ਦੀ ਲੁੱਕ ਜੀ,
ਬਹੁਤ ਸੋਹਣਾ ਲੱਗ ਰਿਹਾ ਵੀ ਪੀਸ, ਜਿਹੜਾ ਮਤਲਬ ਅੱਖੀ ਦੇਖਣਾ ਤੇ ਵੀਡੀਓ ਦੇ ਵਿੱਚ ਤੁਹਾਨੂੰ ਸ਼ਾਇਦ ਕੁਝ ਹੋਰ ਲੱਗਦਾ, ਪਰ ਜਿਹੜਾ ਅੱਖੀ ਦੇਖ ਰਿਹਾ ਨਾ, ਮਤਲਬ ਰੂਹ ਖੁਸ਼ ਹੁੰਦੀ ਹੈ ਪੀਸ ਦੇਖ ਕੇ।
ਜ਼ੀਰੋ ਲੁੱਕ ਦੇ ਪੀਸ ਨੇ।
ਬਹੁਤ ਸੋਹਣਾ ਲੱਗ ਰਿਹਾ, ਦੁਪੱਟਾ ਹੀ ਐਂਡ ਕਰਾਉਂਦਾ।
ਸਹੀ ਹੈ ਨਾ? ਦੁਪੱਟਾ ਹੀ ਵਾਕਈ ਬਹੁਤ ਸੋਹਣਾ ਆ।
ਹੂੰ
ਇਨਰ ਨਾਲ ਹੈ ਤੇ ਪੰਜ ਮੀਟਰ ਨਾਲ ਹੀ ਹੁੰਦਾ ਤੇ ਸਾਰਾ ਕੁਝ।
ਲਓ ਜੀ, ਇਨਰ ਵੀ ਲਾਈਨਿੰਗ ਸਾਰੀ ਤੁਹਾਨੂੰ ਨਾਲ ਮਿਲਣੀ ਹੈ ਇਹਦੇ।
ਜ਼ਿਆਦਾਤਰ ਤਾਂ ਨਾ ਅਸੀਂ ਵੀਰੇ ਸੂਟ ਦੁਪੱਟੇ ਦੇਖ ਕੇ ਪਸੰਦ ਕਰ ਲੈਂਦੇ ਆ।
ਤੁਹਾਨੂੰ ਚੀਜ਼ ਹੀ ਇਦਾਂ ਦੀ ਦਊਂਗਾ ਨਾ, ਤੁਸੀਂ ਯਾਦ ਕਰੋਗੇ।
ਸਾਨੂੰ ਦੁਪੱਟੇ ਹੀ ਜ਼ਿਆਦਾ ਵਧੀਆ ਲੱਗਦੇ ਹੁੰਦੇ ਆ।
ਹਾਂ, ਮੁੜ ਕੇ ਬਾਅਦ ਚੋਂ ਸਾਡੇ ਦੁਪੱਟੇ ਕੰਮ ਵੀ ਨਹੀਂ ਆਉਂਦੇ।
ਤੁਹਾਨੂੰ ਕੋਈ ਨੇੜੇ ਤੇੜੇ ਵੀ ਨਹੀਂ ਮਤਲਬ ਦੇ ਪਾਏਗਾ ਇਹ ਚੀਜ਼ਾਂ।
ਸਹੀ ਗੱਲ ਆ, ਲੈਂਦੀਆਂ ਅਸੀਂ ਦੁਪੱਟੇ ਹੀ ਭਾਰੇ ਆ।
ਕਰ ਦੋ ਫੋਟੋਆਂ ਕਲਿੱਕ।
ਐਸੀ ਗੱਲ ਨਹੀਂ।
ਲਓ ਵੀ ਅਗਲਾ ਸੂਟ ਚੈੱਕ ਕਰੋ, ਕੰਟਰਾਸਟ ਚੈੱਕ ਕਰੋ। ਸਭ ਤੋਂ ਪਹਿਲਾਂ ਤਾਂ ਯੈਲੋ ਦੁਪੱਟੇ ਦੇ ਨਾਲ ਮਾਊਸ ਕਲਰ ਦਾ।
ਵੀਰੇ ਕਲਰ ਨਹੀਂ ਕੋਈ ਚੋਇਸ ਹੈਗਾ ਆਪਣਾ। ਇੱਕ ਤਾਂ ਆਹ ਚੀਜ਼ਾਂ ਹੈਂਡ ਵਰਕ ਦਿਖਾ ਦਾਂ ਤੱਕ ਇਦਾਂ ਦਾ ਕਢਾਈ ਦੱਸ ਦਿਓ ਮੈਨੂੰ।
ਚਲੋ ਜੀ ਰੇਟ ਪਤਾ ਕਰਦੇ ਆ, ਫੇਰ ਦੇਖਦੇ ਆ ਕੀ ਕਰਨਾ, ਸੋਚਦੇ ਆ ਫਿਰ।
ਦੁਪੱਟਾ ਹੈ
ਇਹ ਹਾਈਐਸਟ ਕਾਊਂਟਰ ਤੇ ਚਲੇ ਜਾਈਏ ਭਾਵੇਂ।
ਯੈਲੋ ਯੈਲੋ ਕਲਰ
ਦੇਖੋ ਕੁਆਲਿਟੀ ਇਹਦੀ,
ਕਲਰ ਤਾਂ ਸੋਹਣਾ ਲੱਗੂਗਾ ਨਹੀਂ, ਸੋਹਣਾ ਲੱਗਦਾ।
ਇਹ ਬ੍ਰਾਂਡਡ ਚੀਜ਼ਾਂ ਨੇ ਸਾਰੀਆਂ।
ਹਾਂ, ਇੱਕ ਹੋਰ ਬਹੁਤ ਸੋਹਣਾ ਪਿਆ ਉਰੇ।
ਬਹੁਤ ਸੋਹਣਾ। ਯੈਲੋ ਚ ਨਾ ਸਕਿਨ ਦੀ ਟੋਨ ਵੀ ਮਤਲਬ ਚਮਕਦੀ ਹੁੰਦੀ ਹੈ ਯੈਲੋ ਦੇ ਵਿੱਚ।
ਇਹ ਸੋਹਣੇ ਚ ਨਹੀਂ ਆਉਂਦੇ, ਬਹੁਤ ਸੋਹਣੇ ਚ ਆਉਂਦੇ ਜੀ। ਹਾਂਜੀ ਹਾਂਜੀ, ਇਹ ਯੈਲੋ ਮਿੱਠਾ ਜਿਹਾ ਯੈਲੋ ਹੋਣਾ, ਭੜਕੀਲਾ
ਹੂੰ
ਮੈਨੂੰ ਯੈਲੋ, ਤੁਹਾਨੂੰ ਪਤਾ ਮੈਂ ਦੁਕਾਨ ਤੋਂ ਇਹਨਾਂ ਦੇ ਤੇ ਦੋ ਤਿੰਨ ਯੈਲੋ ਲੈ ਲਏ ਸੂਟ।
ਜਿਹਾ। ਤੁਸੀਂ ਚੀਜ਼ ਦੇਖੋ ਬਾਈ ਕਿੱਥੇ ਆਪਣੀ ਕੁਆਲਿਟੀ ਦੇਖੋ ਬਸ ਇਹਦੀ।
ਸੋਹਣੀ ਆ,
ਤੁਹਾਨੂੰ ਚੀਜ਼ਾਂ ਲੱਗਦੀਆਂ ਤਾਂ ਨਹੀਂ ਨਾ ਦੇਖਿਓ ਨਾ।
ਬਹੁਤ ਸੋਹਣੀ ਆ।
ਦੁਪੱਟਾ
ਇਹਦਾ ਦੁਪੱਟਾ ਦੇਖੋ ਇਹਦਾ
ਯੈਲੋ ਦੋਨੋਂ ਸੋਹਣੇ ਨੇ।
ਪੈਂਤੀ ਗ੍ਰਾਮ
ਡਿਜ਼ਾਈਨ ਦੇ ਵਿੱਚ
ਹਾਂ, ਮੈਂ
ਦਾ ਦੁਪੱਟਾ ਦੁਪੱਟਾ ਇਹ ਚ ਵੀਰੇ ਸੋਲੋ ਹੀ ਬਣਦਾ ਆ।
ਲਓ ਵੀ ਦੁਪੱਟਾ ਚੈੱਕ ਕਰੋ, ਵਰਕ ਚੈੱਕ ਕਰੋ ਨਾ।
ਫੁੱਲ ਜਾਲ ਹੈ ਨਾਲੇ,
ਆ ਸਲਵਾਰ ਦਾ ਨਾ ਨਾ ਕੋਈ ਨਾ
ਇਹ ਸਾਰੇ ਡਰੈਕਲੀਨ ਵਾਲੇ ਨੇ ਨਾ।
ਇੱਕ ਵੀ ਕੰਮ ਚਿਪਕਣ ਵਾਲਾ ਨਹੀਂ ਹੋਊ ਆਪਣਾ,
ਆ ਦੇਖੋ, ਇਹ ਵੀ ਨਲਕੀ ਦਾ ਵਰਕ ਹੋਇਆ ਹੋਇਆ, ਕੋਈ ਇਦਾਂ ਨਹੀਂ ਵੀ ਜਰੀ ਦਾ ਵਰਕ ਹੈ, ਸਾਰਾ ਨਲਕੀ ਦਾ ਹੈਂਡ ਵਰਕ ਬਹੁਤ ਸੋਹਣਾ ਹੋਇਆ ਹੋਇਆ।
ਇੱਕ ਵੀ ਸਟੋਨ ਨਹੀਂ ਲੱਗਿਆ ਹੋਊ ਇਹਦੇ ਤੇ, ਇੱਕ ਵੀ ਸਟੋਨਿਸ਼ ਨਹੀਂ ਲੱਗਿਆ ਹੋਊ ਇਹਦੇ ਤੇ ਸਾਰਾ।
ਕੰਮ ਦੀ ਫਿਨਿਸ਼ਿੰਗ ਦੇਖੋ ਜੀ ਇਹਦੀ।
ਬਹੁਤ ਵਧੀਆ ਹੈ।
ਇਹਦੀ ਫਰੰਟ ਵੀ ਜਾਲ ਹੈ ਇਹਦਾ, ਬਾਜੂ ਵੀ ਜਾਲ ਹੈ।
ਇਹ ਆਲ ਓਵਰ ਸੂਟਾਂ ਨਾਲ ਹਨਾ, ਆਲ ਓਵਰ ਹੈ ਨਾ, ਪੈਂਤੀ ਗ੍ਰਾਮ ਵਾਲੇ।
ਇਹ ਰਿਹਾ ਇਹਦਾ ਸੂਟ, ਇਹ ਸੂਟ ਹੈ ਇਹਦਾ।
ਪੈਂਤੀ ਪੈਂਤੀ
ਦੇਖੋ ਚਲੋ ਹੁਣ ਪੈਂਤੀ ਗ੍ਰਾਮ,
ਲਓ ਵੀ ਅਗਲਾ ਪੀਸ ਦੇਖੋ। ਸ਼ਰਨ ਤਾਂ ਸੋਚੀ ਪੈ ਗਈ ਵੀ ਹੁਣ ਕਿਹੜਾ ਛੱਡੀਏ ਕਿਹੜਾ ਲਈਏ। ਤੇ ਜਿਹੜਾ ਇਹ ਵਾਲਾ ਪੀਸ ਆਪਾਂ ਲਗਾਇਆ ਹੋਇਆ, ਇਹਦੀ ਬੈਕ ਸਾਈਡ ਤੋਂ ਵੀ ਮਤਲਬ ਬੈਕ ਵਾਲਾ ਪੱਲਾ ਉਹ ਵੀ ਪੂਰਾ ਹੈਵੀ ਆ, ਦਿਖਾਉਂਦੇ ਆ ਤੁਹਾਨੂੰ।
ਪਿਓਰ ਪੈਂਤੀ ਗ੍ਰਾਮ ਤੇ
ਦੁਪੱਟਾ ਬਹੁਤ ਲਾਈਟ weight ਪਰ ਹੈਵੀ ਵਰਕ ਦੇ ਨਾਲ, ਪੈਂਤੀ ਗ੍ਰਾਮ ਦੁਪੱਟਾ।
ਪੈਂਤੀ ਗ੍ਰਾਮ।
ਬਾਟਮ
ਬਾਟਮ ਵੀ ਤੇ ਬਾਟਮ ਕਰੇਪ
ਪਿਓਰ ਕਰੇਪ ਦੀ ਵਰਕ
ਇਹ
ਪਿਓਰ ਕਰੇਪ,
ਬਾਟਮ,
ਰਹੀ ਬਾਟਮ,
ਤੇ ਸ਼ਰਟ ਵੀ ਪੈਂਤੀ ਗ੍ਰਾਮ, ਸ਼ਰਟ ਵੀ ਪੈਂਤੀ ਗ੍ਰਾਮ।
ਸ਼ਰਟ ਵੀ ਪੈਂਤੀ ਗ੍ਰਾਮ।
ਵਰਕ ਵਾਲੀ ਹੀ ਬਾਟਮ ਆ। ਸ਼ਰਟ ਦੇ ਉੱਪਰ ਕੰਮ ਚੈੱਕ ਕਰੋ, ਬਹੁਤ ਸੋਹਣਾ ਹੋਇਆ ਹੋਇਆ। ਲਓ ਜੀ, ਇਹ ਹੈਗਾ ਬੈਕ ਦੇ ਉੱਪਰ ਵਰਕ ਇਸ ਦੇ,
ਸਲਵਾਰ ਵੀ ਵੀਰੇ ਕੱਢ ਲਓ ਜੀ, ਲਿਓ।
ਇਹ ਫਰੰਟ ਹੈ,
ਬਹੁਤ ਸੋਹਣਾ। ਇਹ ਫਰੰਟ ਤੇ, ਫਰੰਟ ਤੇ ਵਰਕ ਚੈੱਕ ਕਰੋ ਤੁਸੀਂ, ਬਹੁਤ ਸੋਹਣਾ ਵਰਕ ਹੈ।
ਇਹ ਬਾਜੂ ਆ ਗਏ, ਇਹ ਬਾਟਮ ਵਰਕ ਆ ਗਿਆ।
ਇਹ ਬਾਟਮ ਤੇ ਆ ਗਿਆ।
ਨਾ ਨਾ ਬੋਨੀ ਹੋਣੀ
ਬਾਟਮ ਤੇ ਵੀ ਕਾਫੀ ਆ।
ਹੂੰ ਕਾਫੀ ਵਰਕ ਹੈ,
ਸਾਰੇ ਘਰੇ ਘਰੇ
ਇਹਦੇ ਉੱਪਰ
ਬਹੁਤ
ਸਲਾਇਆ ਨੂੰ ਵੀ ਆ।
ਤੱਕ ਬਣਦਾ ਨਾ, ਉੱਚੀ ਦਿੱਤੀ ਹੁੰਦੀ ਹੈ ਤਾਂ ਲੈਂਥ ਇਹਦੀ।
ਕਲਰ ਵੀ ਬਹੁਤ ਸੋਹਣਾ। ਤੇ ਦੁਪੱਟਾ ਆਪਾਂ ਵੀਅਰ ਕੀਤਾ ਹੀ ਹੋਇਆ, ਦੇਖ ਸਕਦੇ ਹੋ ਤੁਸੀਂ।
ਨਹੀਂ ਆਉਣਾ ਵੀਰੇ
ਪੈਂਤੀ ਗ੍ਰਾਮ ਲਾਈਟ weight,
ਉਹਨੇ ਪਹਿਲੀ ਵਾਰ ਆਇਆ ਸੂਟ।
ਬਹੁਤ ਸੋਹਣੀ ਲੁੱਕ ਆ।
ਇਹ ਰੰਗ ਤਾਂ ਨਹੀਂ ਲੈਂਦੇ ਹੈਗੇ, ਬਟ ਇਹ ਤਾਂ ਡਰੈਕ
ਲਓ ਵੀ ਚੈੱਕ ਕਰੋ ਲਹਿੰਗਾ,
ਰੇਟ ਕਿੰਨਾ ਦਿੱਤਾ ਹੋਇਆ ਆਪਾਂ
ਲੈ ਕੇ ਨਹੀਂ ਗਏ ਉਹ।
ਕੰਟਰਾਸਟ ਚੈੱਕ ਕਰੋ। ਸਭ ਤੋਂ ਪਹਿਲਾਂ ਤਾਂ ਅਸੀਂ ਤਾਂ ਕੰਟਰਾਸਟ ਤੇ ਡੁੱਲੀਆਂ, ਫਰੋਜੀ ਦੇ ਨਾਲ ਪੈਰਟ।
ਹੈਵੀ ਲੈਣਾ ਵੀਰੇ ਉਹਨਾਂ ਨੂੰ।
ਕਿਸੇ ਦੇ ਕੰਟਰਾਸਟ ਅੱਜ ਤੱਕ ਨਹੀਂ ਮੈਂ ਇਹ ਪਾਇਆ ਦੇਖਿਆ ਹੈਗਾ। ਤੇ ਵਰਕ ਲਹਿੰਗੇ ਦੇ ਉੱਪਰ, ਲਹਿੰਗੇ ਦਾ ਫਲੇਅਰ ਵੀ ਬਹੁਤ ਸੋਹਣਾ ਆ। ਸ਼ਾਰਟ ਕੁੜਤੀ ਦੇ ਨਾਲ ਆ ਗਿਆ ਤੇ ਦੁਪੱਟਾ ਬਹੁਤ ਸੋਹਣਾ ਲੱਗ ਰਿਹਾ। ਦੁਪੱਟੇ ਦਾ ਵਰਕ ਔਰ ਸ਼ਰਟ ਦਾ ਵਰਕ ਚੈੱਕ ਕਰੋ, ਦਿਲ ਆ ਛੱਡਿਆ ਇਹਦੇ ਤੇ ਤਾਂ।
ਬਸ ਫਿਰ ਕਰ ਦੋ ਸਾਈਡ ਤੇ।
ਔਰ ਪ੍ਰਾਈਸ ਵੀ ਮਤਲਬ ਬਹੁਤ ਠੀਕ ਹੈ, ਬਹੁਤ ਠੀਕ। ਤੁਸੀਂ ਆਪ ਬਣਵਾਓਗੇ ਤਾਂ ਮਤਲਬ ਟ੍ਰਿਪਲ ਪਏਗਾ ਇਸ ਪ੍ਰਾਈਸ ਤੋਂ ਤੁਹਾਨੂੰ ਇਹ। ਸਾਨੂੰ ਤਾਂ ਸਹੀ ਲੱਗਿਆ। ਚਲੋ ਹੁਣ ਬਾਕੀ ਦੇਖਦੇ ਹਾਂ।
ਮੈਨੂੰ ਥੋੜਾ ਸਾਂ ਹਾਂ, ਇਹ ਦਬਕੇ ਦਾ ਕੰਮ ਆਈ ਇਹ।
ਉਹ ਪੱਚੀ ਸੌ ਤੇ ਹੈ। ਦੇਖੋ ਜੀ,
ਲਓ ਵੀ ਹੁਣ ਬਾਰੀ ਆ ਗਈ ਵੈਲਵਟ ਦੀ।
ਦੇਖੋ ਕਲਰ ਡਾਰਕ ਦਿਖਾਉਣਾ, ਲਾਈਟ ਦਿਖਾ ਦਾਂ ਕਿਵੇਂ ਆਹ ਚੀਜ਼ਾਂ ਚੱਲਦੀਆਂ ਵੀਰੇ, ਨਵੇਂ ਡਿਜ਼ਾਈਨ ਨੇ।
ਕੰਮ ਚੈੱਕ ਕਰੋ ਇਹਦਾ, ਕੁਆਲਿਟੀ ਦੇਖੋ ਇਹਦੀ, ਸਾਰਾ ਪਿਓਰ ਦਬਕੇ ਦਾ ਕੰਮ,
ਇਹ ਸਾਰਾ ਦਬਕੇ ਦਾ ਵਰਕ ਹੋਇਆ ਹੋਇਆ ਸਾਰਾ।
ਹੈਂਡ ਵਰਕ ਹੋਊਗਾ, ਫਿਨਿਸ਼ਿੰਗ ਦੇਖੋ ਜੀ ਕੰਮ ਦੀ।
ਇਹ ਖਰਾਬ ਤਾਂ ਨਹੀਂ ਹੁੰਦਾ ਵਰਕ?
ਜਮਾ ਹੀ ਨਹੀਂ, ਪਤਾ ਨਹੀਂ ਕਿੰਨਾ ਕਮਾਲ ਦਿੰਦੇ।
ਸਲਵਾਰ ਤੇ ਵੀ ਕੰਮ ਆਈ ਇਹਦਾ, ਦੇਖੋ ਸਲਵਾਰ ਵੀ ਹੈਵੀ ਆ ਜੀ।
ਇਹਦਾ ਦੁਪੱਟਾ ਦੇਖੋ, ਪਿਓਰ ਸ਼ਿਮਨ।
ਹੂੰ ਦੁਪੱਟੇ ਦਾ ਕੰਟਰਾਸਟ ਦੇਖਿਓ,
ਹਾਂਜੀ, ਆਹ ਸਲਵਾਰ ਆ, ਬਾਜੂ ਨੇ ਨਾਲ ਆਹ ਦੁਪੱਟਾ ਜੀ ਨਾਲ ਇਹਦੇ।
ਹਾਂ, ਪੀਚ ਆ ਰੰਗ ਚਾਹੀਦਾ।
ਇੱਕ ਇੱਕ ਆਹ ਚੀਜ਼ ਦੇਖ ਲਓ।
ਇਹ ਵੀ ਚੀਜ਼ ਦੇਖੋ,
ਲਓ ਜੀ, ਕੰਟਰਾਸਟ ਦੁਪੱਟਾ,
ਇੱਕ ਸਭ ਤੋਂ ਉੱਪਰ ਹੀ ਪਿਆ ਹੀ ਕਲਰ ਲੱਗਦਾ ਮੈਨੂੰ।
ਇਹਦੇ ਵੀ ਕੰਟਰਾਸਟ ਵਾਲਾ ਬਹੁਤ ਸੋਹਣੇ ਪਈਆਂ ਨੇ ਮੈਨੂੰ। ਆਹ ਦੇਖੋ ਇੱਧਰ।
ਡਿਜ਼ਾਈਨ ਸਾਰਿਆਂ ਦਾ ਸੇਮ ਹੈ।
ਨਾ ਨਾ, ਇਹਦਾ ਤਾਂ ਸੇਮ ਹੈ, ਇੱਕ ਕਲਰ ਕੰਟਰਾਸਟ ਦਿਖਾ ਰਿਹਾ ਜੀ।
ਆਹ ਕਲਰ ਸੀ ਆਂਟੀ ਦੇ ਪਾਇਆ ਹੋਇਆ, ਆਹ ਵਾਲਾ ਜਿਹੜਾ ਇਹਦੇ ਦੁਪੱਟੇ ਦਾ।
ਹੂੰ ਹਾਂ,
ਹੂੰ ਲਓ ਜੀ ਲਓ।
ਆਹ ਦੇਖੋ ਇੱਧਰ ਚੀਜ਼, ਵਰਕ ਦੇਖਿਓ,
ਲਓ ਵੀ ਆ ਗਿਆ ਪੱਲੇ ਤੇ ਵਰਕ ਦਬਕੇ ਦਾ।
ਪੀਸ ਚੈੱਕ ਕਰਿਓ।
ਇਹ ਨੇਵੀ ਕਲਰ ਹੈ ਨਾ।
ਹੂੰ ਇੱਥੋਂ ਪਤਾ ਲੱਗ ਜਾਂਦਾ ਇਹਦਾ।
ਹਾਂ,
ਹਲੋ,
ਕੰਟਰਾਸਟ।
ਕੁਆਲਿਟੀ ਦੇਖੋ ਜੀ, ਬਹੁਤ ਪ੍ਰੀਮੀਅਮ ਕੁਆਲਿਟੀ ਹੈ।
ਹੂੰ
ਇੱਕ ਵੈਲਵਟ ਵਾਲਾ,
ਇਹ ਤੇ ਮੇਰੀ ਕੱਦੀ ਨਿਗਾਹ ਸੀਗੀ
ਵੈਲਵਟ ਵਾਲਾ।
ਇਹਦੀ ਕੰਬੀਨੇਸ਼ਨ ਦੇਖੋਗੇ ਨਾ ਤੁਸੀਂ, ਐਂਡ ਹੈ ਪੂਰੀ।
ਮਹਿੰਦੀ ਤੇ।
ਹੂੰ, ਇਹਦਾ ਵਰਕ ਵੀ ਉਹਨਾਂ ਨਾਲੋਂ ਮੈਨੂੰ ਸਹੀ ਲੱਗ ਰਿਹਾ ਹੈ,
ਇਹਨੂੰ ਜਾਗੋ, ਹਲਦੀ, ਮਹਿੰਦੀ ਜਿੱਥੇ ਮਰਜ਼ੀ ਪਾ ਲਓ।
ਹੂੰ
ਹਨਾ?
ਚੈੱਕ ਕਰੋ, ਦੁਪੱਟਾ ਦੇਖੋ ਕੰਟਰਾਸਟ ਇਹਦਾ।
ਕੰਟਰਾਸਟ ਦੁਪੱਟਾ।
ਦੇਖੋ ਤੁਸੀਂ ਇਹਦੀ ਕੰਟਰਾਸਟਿੰਗ ਬੜੀ ਐਂਡ ਹੈ, ਬਹੁਤ ਸੋਹਣੀ ਕੰਟਰਾਸਟਿੰਗ ਹੈ।
ਹੂੰ
ਚਲੋ ਆਰੀ ਕਿੱਟ ਦੀ ਦਿਖਾਵਾਂ।
ਇਹ ਵੀ ਸਭ ਕੰਮ ਆਉਣਾ।
ਆ ਵੀ ਚੀਜ਼ ਦੇਖੋ ਜੀ,
ਇਹ ਨਵਾਂ ਕੱਪੜਾ ਹੀ ਆ
ਪਿਓਰ ਮਖਮਲੀ ਚ।
ਕਲਰ ਡਾਰਕ ਦਿਖਾ ਦਾਂ ਜੀ।
ਇਹਦਾ ਘੇਰਾ ਜਿਵੇਂ ਅੱਜ ਕੱਲ੍ਹ ਬੁਟੀਕ ਨਹੀਂ ਮੰਗਦਾ। ਇਹਦੀ ਬਾਜੂ ਦੇਖੋ
ਇਹ ਵੀ ਹੈਂਡ ਦਾ ਕੰਮ ਹੀ ਆਹ ਦੁਪੱਟਾ ਹੀ ਨਾਲ ਆਹ ਕਲਰ
ਤੇ ਇਹਦੀ ਬਾਟਮ ਪੂਰੀ ਹੈਵੀ। ਦੇਖੋ ਬਾਟਮ, ਬਾਜੂ ਸੇਮ, ਸ਼ਾਲ ਦੇਖੋ ਕਿੰਨਾ ਪਿਆਰਾ ਬਣਾਇਆ।
ਹੂੰ
ਇਹ ਸਲਵਾਰ ਤੇ ਵੀ ਇਹ ਨਾਲ ਬਾਜੂ ਵੀ ਨੇ।
ਇਹ ਆ ਗਿਆ ਸ਼ਾਲ ਦੇ ਨਾਲ ਜੀ। ਪਹਿਲਾਂ ਦੁਪੱਟੇ ਨਾਲ ਸੀਗੇ, ਹੁਣ ਆ ਗਏ ਸਾਰੇ ਇਹ ਸ਼ਾਲ ਦੇ ਨਾਲ।
ਫਰੰਟ ਹੈਵੀ, ਸਾਰੇ ਡਿਜ਼ਾਈਨਿੰਗ ਅਲੱਗ ਅਲੱਗ ਹੋ ਸਾਰੀਆਂ। ਦੁਪੱਟਾ ਹੈਗਾ ਫੋਰ ਸਾਈਡ ਇਹਦਾ।
ਕੁਆਲਿਟੀ ਦੇਖੋ ਜੀ, ਕਲਰ ਕਸਟਮਾਈਜ਼ ਵੀ ਹੋ ਜਾਣਗੇ ਤੁਹਾਡੇ ਵਿੱਚ, ਕੋਈ ਮਰਜ਼ੀ ਕਲਰ
ਹੂੰ
ਆਹ ਕਲਰ ਦਿਖਾ ਦਾਂ ਜੀ ਅਲੱਗ।
ਬਣਵਾ ਲਓ।
ਇਹ 'ਚ ਫਿਲਹਾਲ ਤੁਹਾਡੇ ਕੋਲ ਇੱਕੋ ਹੀ ਆ,
ਹਾਂ ਹਾਂ, ਕਲਰ ਕਸਟਮਾਈਜ਼ ਕੁਝ ਵੀ ਕਰਾ ਲਓ, ਬਚਦੇ ਨਹੀਂ ਮਾਲ ਜਿਹਦਾ ਨਾਲ ਹੀ ਕੁਝ ਸੋਲਡ ਆਊਟ ਹੋ ਜਾਂਦਾ ਜੀ।
ਹੋਰ ਕੁਛ ਹੈਗਾ ਡਿਜ਼ਾਈਨ?
ਸਾਰੇ ਸੋਹਣੇ ਡਿਜ਼ਾਈਨ ਤਾਂ ਹਨਾ।
ਤੁਹਾਨੂੰ ਕਿਹੜਾ ਖਾਸ ਜ਼ਿਆਦਾ ਪਸੰਦ ਆਇਆ?
ਕਾਨੂੰਨ ਦਾ
ਮੈਨੂੰ ਇੱਕ ਮਹਿੰਦੀ ਸਹੀ ਲੱਗਿਆ ਆ,
ਮਹਿੰਦੀ ਦੀ ਲੁੱਕ ਤਾਂ ਜੀ ਮਤਲਬ ਉਹ ਚੀਜ਼ ਹੈ ਵੀ ਬਿਲਕੁਲ ਅਲੱਗ ਚੀਜ਼, ਡਿਫਰੈਂਟ ਕੰਟਰਾਸਟ ਬਿਲਕੁਲ।
ਆ ਵੀ ਅੱਛਾ ਲੱਗਿਆ।
ਮਹਿਰੂਨ ਨਾਲ, ਹਨਾ?
ਹੂੰ ਉਹ ਜਿਹੜਾ ਉੱਪਰ ਮਹਿਰੂਨ ਪਿਆ ਉਹ।
ਕਿਹੜੇ ਵਾਲਾ ਤੁਹਾਡੇ ਮਤਲਬ ਦਾ ਨਹੀਂ।
ਓਕੇ।
ਲੈ
ਦੇਖੋ ਕੁਆਲਿਟੀ, ਕੰਟਰਾਸਟ ਦੇਖੋ ਤੁਸੀਂ ਇਹਦਾ ਬਸ।
ਹੂੰ ਕਲਰ ਦਾ।
ਆਹ ਦਬਕੇ ਵਾਲਾ ਖੋਲਿਓ ਜੀ।
ਇਹ ਕਲਰ ਚ ਸੂਟ ਚਾਹੀਦਾ। ਉਹ ਡਾਰਕ ਆ, ਆ ਲਾਈਟ ਆ। ਆ ਪਾਏ ਹੋਏ ਸੀ ਆਂਟੀ ਦੇ ਸੇਮ ਕਲਰ।
ਹੂੰ ਆ ਸਹੀ ਹੈ।
ਦੇਖੋ ਇਹਦਾ ਕੁਆਲਿਟੀ, ਬਹੁਤ ਪ੍ਰੀਮੀਅਮ ਕੁਆਲਿਟੀ ਹੈ ਇਹਦੀ।
ਲੋ ਹੀ ਲਵਾ ਦੇ ਲਓ।
ਇਹਨਾਂ ਚ ਤਾਂ ਜੀ ਦਬਕੇ ਦਾ ਐਂ ਹੁੰਦਾ ਵੀ ਸਾਡੇ ਲਵੇ ਹਫ਼ਤੇ ਦੇ ਵਿੱਚ ਮਸਾਂ ਦਸ ਬਾਰਾਂ ਸੂਟ ਹੁੰਦੇ, ਨਾਲ ਹੀ ਸੋਲਡ ਆਊਟ ਹੋ ਜਾਂਦੇ ਆ।
ਚੀਜ਼ਾਂ ਬਹੁਤ ਪ੍ਰੀਮੀਅਮ ਨੇ।
ਲਓ ਵੀ ਅੱਜ ਦੀ ਸ਼ਾਪਿੰਗ ਕਰ ਲਈ ਆਪਾਂ ਡਨ। ਪੈਕਿੰਗ ਹੋਣ ਲੱਗ ਗਈ, ਬਿੱਲ ਵੱਡਾ ਸਾਰਾ ਬਣ ਕੇ ਆ ਗਿਆ। ਚੱਕੋ, ਕਿੰਨੇ ਸਾਰੇ ਸੂਟ ਲੈ ਲਏ।
ਔਰ ਉਹ ਬਿਨਾਂ
ਅੱਜੇ ਵੀਡੀਓ ਪਾ ਕੇ ਤੁਰੀ ਸੀ ਮੈਂ। ਜਿੰਨੀ ਮਰਜ਼ੀ ਸੌਂ ਖਾ ਲਾ ਵੀ ਹੁਣ ਨਹੀਂ ਕੋਈ ਕੱਪੜਾ ਲੈਣਾ ਹੈ ਨਾ, ਹਟਦੀਆਂ ਨਹੀਂ ਹੈਗੀਆਂ।
ਪਰ ਜਦ ਦੁਕਾਨ ਤੇ ਆ ਕੇ ਐਂਟਰ ਹੋ ਜਾਂਦਾ ਫਿਰ ਪਤਾ ਨਹੀਂ ਲੱਗਦਾ।
ਹੜ ਤਾਈ ਤਾਂ ਅਸੀਂ ਕਈ ਕਈ ਮਹੀਨੇ ਬਾਅਦ ਆਉਣੇ ਹੁੰਨੇ ਆ ਉਰੇ। ਜੇ ਅਸੀਂ ਮਹੀਨੇ ਹੀ ਮਹੀਨੇ ਆਉਣ ਲੱਗੀਆਂ ਫੇਰ ਤਾਂ ਬਸ।
ਫਿਰ ਤਾਂ ਫਿਰ ਸਾਡਾ ਸਰ ਗਿਆ।
ਲਓ ਵੀ ਇੰਨੇ ਕੱਪੜੇ ਲੈ ਲਏ ਆਪਾਂ ਅੱਜ ਫੇਰ। ਲਓ ਵੀ ਘੁੰਮਦੀਆਂ ਫਿਰਦੀਆਂ ਅਸੀਂ ਬਾਜ਼ਾਰ ਦੇ ਵਿੱਚ।
ਹੂੰ,
ਹੁਣ ਅਸੀਂ ਖਰੀਦੇ ਨੇ ਦੁਪੱਟੇ। ਜਿੱਥੋਂ ਸਮਾਨ ਲੈਂਦੇ ਅਸੀਂ ਉੱਥੇ ਹੀ ਰੱਖ ਦਿੰਦੇ ਹਾਂ, ਆਉਂਦੇ ਫਿਰ ਪਤਾ ਨਹੀਂ ਦੁਕਾਨਾਂ ਲੱਭਣਗੀਆਂ ਪਤਾ ਨਹੀਂ।
ਕਿਉਂ ਨਹੀਂ ਲੱਭਣਗੇ? ਮੈਂ ਹੈਗੀ ਆ।
ਲਾਈਨਿੰਗ ਤਾਂ ਚੱਕ ਲਈ ਮੈਂ, ਮੇਰੇ ਨਾਲੋਂ ਵੱਧ ਤਾਂ ਸ਼ਰਨ ਨੂੰ ਪਤਾ ਨਾ, ਇੱਕ ਦੋ ਵਾਰ ਆਈ ਆ ਹਜੇ।
ਇੱਕ ਵਾਰ ਆਈ ਆਂ, ਅੱਜ ਦੂਜੀ ਵਾਰ ਆ ਮੇਰਾ।
ਫੇਰ ਮੈਂ ਇੰਨੀ ਵਾਰ ਆ ਗਈ, ਮੈਨੂੰ ਤਾਂ ਨਹੀਂ ਕੋਈ ਦੁਕਾਨ ਦਾ ਪਤਾ ਲੱਗਦਾ ਹੈਗਾ ਹੈ।